ਪਰਮ ਪਿਤਾ ਪਰਮੇਸ਼ਵਰ, ਧਰਤੀ ਆਕਾਸ਼ ਦੇ ਮਾਲਕ ਖਾਲਕ, ਧੰਨਵਾਦ ਕਰਦੇ ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਡਾ ਸ਼ੁਕਰ ਕਰਦਾ, ਤੁਹਾਡਾ ਧੰਨਵਾਦ ਕਰਦਾ ਪ੍ਰਭੂ। ਤੁਸੀਂ ਆਪਣੀ ਦਇਆ ਕਰੋ, ਕਿਰਪਾ ਕਰੋ ਸਭਨਾਂ ਉੱਤੇ, ਬਿਮਾਰਾਂ ਉੱਤੇ, ਹਰ ਤਰ੍ਹਾਂ ਦੇ ਰੋਗੀਆਂ ਉੱਤੇ। ਪਰਮ ਪਿਤਾ ਪਰਮੇਸ਼ਵਰ, ਅੱਜ ਸਵੇਰ ਦੀ ਖੁਦਾਵੰਦ ਹਜ਼ੂਰੀ ਵਿੱਚ ਧੰਨਵਾਦ ਕਰਦੇ ਹਾਂ। ਆਪਣੇ ਬੱਚਿਆਂ ਨੂੰ ਬਰਕਤ ਦਿਓ, ਆਸ਼ੀਸ਼ ਦਿਓ, ਸਭਨਾਂ ਨੂੰ ਆਪਣੇ ਪਿਆਰ ਨਾਲ, ਆਪਣੀ ਕਿਰਪਾ ਦੇ ਨਾਲ ਭਰ ਦਿਓ ਪ੍ਰਭੂ। ਸਾਡੇ ਮਿਹਰਬਾਨ ਪਰਮੇਸ਼ਵਰ, ਸਾਡੇ ਜਲਾਲੀ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਦਇਆ ਦੇ ਸਾਗਰ ਮੇਰੇ ਪ੍ਰਭੂ, ਧੰਨਵਾਦ ਕਰਦੇ ਹਾਂ। ਜ਼ਮੀਨ ਅਸਮਾਨ ਨੂੰ ਪੈਦਾ ਕਰਨ ਵਾਲੇ ਪਰਮੇਸ਼ਵਰ, ਤੁਹਾਡਾ ਧੰਨਵਾਦ। ਜ਼ਮੀਨ ਅਤੇ ਆਸਮਾਨ ਨੂੰ ਬਣਾਉਣ ਵਾਲੇ ਪ੍ਰਭੂ, ਤੁਹਾਡਾ ਧੰਨਵਾਦ। ਸਰਵ ਵਿਆਪੀ, ਸਰਵ ਸ਼ਕਤੀਮਾਨ, ਸਰਵ ਸ੍ਰੇਸ਼ਟ ਪਿਤਾ, ਤੁਹਾਡੀ ਵਡਿਆਈ ਹੋਵੇ। ਆਦਰ ਮਹਿਮਾ ਦੇ ਯੋਗ ਪ੍ਰਭੂ, ਤੁਹਾਡਾ ਧੰਨਵਾਦ। ਆਦਰ ਮਹਿਮਾ ਦੇ ਯੋਗ ਪ੍ਰਭੂ, ਤੁਹਾਡਾ ਧੰਨਵਾਦ। ਆਦਰ ਮਹਿਮਾ ਦੇ ਯੋਗ ਪ੍ਰਭੂ, ਤੁਹਾਡਾ ਧੰਨਵਾਦ। ਸਾਰੀ ਦੁਨੀਆ ਨੂੰ ਬਣਾਉਣ ਵਾਲੇ ਪਿਤਾ, ਤੁਹਾਡਾ ਸ਼ੁਕਰ। ਤੁਸੀਂ ਦਇਆ ਕਰੋ, ਕਿਰਪਾ ਕਰੋ। ਮਹਾਨ ਮੇਰੇ ਪਰਮੇਸ਼ਵਰ ਪਿਤਾ, ਮੈਂ ਪ੍ਰਾਰਥਨਾ ਕਰਦਾ ਹਾਂ, ਉਹਨਾਂ ਜ਼ਿੰਦਗੀਆਂ ਵਿੱਚ ਦਇਆ ਕਰੋ ਜੋ ਬਿਮਾਰ ਨੇ, ਦੁਖੀ ਨੇ, ਪਰੇਸ਼ਾਨ ਨੇ ਮੇਰੇ ਪਿਤਾ, ਜੋ ਨਸ਼ਿਆਂ ਦੇ ਜਕੜੇ ਨੇ, ਉਹਨਾਂ ਉੱਤੇ ਕਿਰਪਾ ਕਰੋ, ਆਜ਼ਾਦੀ ਦਿਓ, ਬਿਮਾਰੀਆਂ ਤੋਂ ਆਜ਼ਾਦ ਕੀਤੇ ਜਾਣ, ਦੁੱਖਾਂ ਰੋਗਾਂ ਤੋਂ ਆਜ਼ਾਦ ਕੀਤੇ ਜਾਣ, ਹਰ ਪ੍ਰਕਾਰ ਦੀਆਂ ਸਮੱਸਿਆਵਾਂ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਜਾਂਦੀਆਂ ਰਹਿਣ। ਮੇਰੇ ਪਿਤਾ ਪਰਮੇਸ਼ਵਰ, ਆਪਣੀ ਦਇਆ ਕਰੋ, ਆਪਣੀ ਕਿਰਪਾ ਕਰੋ ਪ੍ਰਭੂ ਜੀ, ਰਹਿਮ ਤਰਸ ਕਰੋ ਮੇਰੇ ਪਿਤਾ ਪਰਮੇਸ਼ਵਰ, ਤੁਹਾਡਾ ਜਲਾਲ ਹੋਵੇ ਮੇਰੇ ਪ੍ਰਭੂ ਜੀ। ਐ ਖੁਦਾਵੰਦ ਪਰਮੇਸ਼ਵਰ, ਧੰਨਵਾਦ ਕਰਦੇ ਪ੍ਰਭੂ, ਪ੍ਰਾਰਥਨਾ ਕਰਦੇ ਪ੍ਰਭੂ ਯੀਸ਼ੂ ਮਸੀਹ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯੀਸ਼ੂ ਨਾਸਰੀ ਜੀ, ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਨਾਸਰੀ ਜੀ, ਧੰਨਵਾਦ ਕਰਦੇ ਹਾਂ। ਸਾਰੀਆਂ ਜ਼ਿੰਦਗੀਆਂ ਵਿੱਚ ਦਇਆ ਕਰੋ, ਸਾਰੀਆਂ ਜ਼ਿੰਦਗੀਆਂ ਵਿੱਚ ਦਇਆ ਕਰੋ, ਹਰ ਇੱਕ ਨੂੰ ਮਹਾਨ ਪ੍ਰਭੂ ਆਸ਼ੀਸ਼ ਦਿਓ। ਮੈਂ ਪ੍ਰਾਰਥਨਾ ਕਰਦਾ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਇਹਨਾਂ ਘਰਾਂ ਵਿੱਚ ਅੱਜ ਛੁਟਕਾਰਾ ਆਵੇ ਮੇਰੇ ਪ੍ਰਭੂ, ਇਹਨਾਂ ਘਰਾਂ ਵਿੱਚ ਛੁਟਕਾਰਾ ਆਵੇ ਪਿਤਾ ਪਰਮੇਸ਼ਵਰ। ਅੱਜ ਮੇਰੇ ਖੁਦਾਵੰਦ, ਜਿਸ ਘਰ ਵਿੱਚ ਪਿਤਾ ਇਹ ਪ੍ਰਾਰਥਨਾ ਚੱਲ ਰਹੀ ਹੈ, ਇਹ ਘਰ ਆਜ਼ਾਦੀ ਨੂੰ ਪ੍ਰਾਪਤ ਕਰੇ, ਇਹ ਘਰ ਆਸ਼ੀਸ਼ ਨੂੰ ਪ੍ਰਾਪਤ ਕਰੇ। ਇਹਨਾਂ ਘਰਾਂ ਵਿੱਚ ਪਿਤਾ ਤੁਹਾਡਾ ਜਲਾਲ, ਤੁਹਾਡਾ ਫਜ਼ਲ ਹੋਵੇ।
ਮੇਰੇ ਪਰਮ ਪਿਤਾ ਪਰਮੇਸ਼ਵਰ ਧੰਨਵਾਦ ਕਰਦੇ ਪ੍ਰਭੂ ਯਿਸੂ ਮਸੀਹ। ਮੇਰੇ ਪਰਮ ਪਿਤਾ ਪਰਮੇਸ਼ਵਰ ਧੰਨਵਾਦ ਕਰਦੇ ਹਾਂ। ਮੇਰੇ ਪਰਮ ਪਿਤਾ ਪਰਮੇਸ਼ਵਰ ਧੰਨਵਾਦ ਕਰਦੇ ਹਾਂ। ਸਾਡੇ ਸਿਰਜਣਹਾਰ, ਸਾਡੇ ਪਾਲਣਹਾਰ ਪ੍ਰਭੂ, ਤੁਹਾਡੀ ਵਡਿਆਈ ਹੋਵੇ। ਮਹਿਮਾ ਦੇ ਯੋਗ ਪ੍ਰਭੂ ਤੁਹਾਡਾ ਧੰਨਵਾਦ ਕਰਦੇ। ਮਹਿਮਾ ਦੇ ਯੋਗ ਪ੍ਰਭੂ ਤੁਹਾਡਾ ਧੰਨਵਾਦ ਕਰਦੇ। ਸਾਡੇ ਸੱਚੇ ਤੇ ਜਿਉਂਦੇ ਪਰਮੇਸ਼ਵਰ ਪਿਤਾ, ਤੁਸੀਂ ਦਇਆ ਕਰੋ, ਕਿਰਪਾ ਕਰੋ, ਤੁਸੀਂ ਆਸ਼ੀਸ਼ ਦਿਓ, ਬਰਕਤ ਦਿਓ। ਹਰ ਇੱਕ ਦੇ ਉੱਤੇ ਆਪਣੀ ਅਪਾਰ ਕਿਰਪਾ ਕਰੋ। ਹਰ ਇੱਕ ਨੂੰ ਵੱਡਾ ਛੁਟਕਾਰਾ ਦਿਓ, ਹਰ ਇੱਕ ਨੂੰ ਆਜ਼ਾਦੀ ਦਿਓ ਮੇਰੇ ਪਰਮੇਸ਼ਵਰ ਪਿਤਾ। ਸਭ ਲੋਕ ਬਚਾਏ ਜਾਣ ਪ੍ਰਭੂ ਪਰਮੇਸ਼ਵਰ, ਸਾਰੇ ਦੁੱਖਾਂ ਤੋਂ ਆਜ਼ਾਦ ਹੋਣ ਪਿਤਾ, ਅਨੁਗ੍ਰਹਿ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ।